ਦਿਮਾਗ ਦੇ ਵਿੱਚ ਬਾਰ-ਬਾਰ ਇਹ ਆਂਦਾ ਸੀਗਾ ਕਿ ਯਾਰ, ਇਹ ਨੀਚੇ ਕਿਉਂ ਸੋ ਰਹੇ ਨੇ, ਇੰਨੇ ਬਜ਼ੁਰਗ, ਇਹਨਾਂ ਦੀ ਉਮਰ ਕਿੰਨੀ ਆ, ਬਟ ਸਾਨੂੰ ਆਪਣੇ ਆਪ ਨੂੰ ਚੰਗਾ ਫੀਲ ਨਹੀਂ ਸੀ ਹੁੰਦਾ।
ਇਹ ਤੇ ਜੀ ਬਹੁਤ ਇਹਨਾਂ ਦੀ ਮਿਹਰਬਾਨੀ। ਇਹ ਜਿੱਦਣ ਤੋਂ ਵੀ, ਮਤਲਬ ਪਹਿਲੇ ਦਿਨ ਤੋਂ ਹੀ ਜਿੱਦਣ ਤੋਂ ਅਸੀਂ ਆਏ ਹਾਂ, ਇਹਨਾਂ ਨੇ ਦੂਜੇ ਦਿਨ ਹੀ ਆਣ ਕੇ Khalsa Aid ਨੇ ਆਪਣਾ ਮੋਰਚਾ ਸਾਂਭ ਲਿਆ।
ਬਸ ਇਹੋ ਮਾਈਂਡ 'ਚ ਆਉਂਦਾ ਸੀ ਕਿ ਅਰੇਂਜਮੈਂਟ ਕਰੀਏ, ਅਰੇਂਜਮੈਂਟ ਕਰੀਏ ਕਿ ਇਹਨਾਂ ਨੂੰ ਨੀਚੇ ਨਾ ਸੌਣ ਦਿੱਤਾ ਜਾਵੇ।
ਆਹ ਜਿਹੜਾ ਇਹਨਾਂ ਨੇ ਕੰਮ ਕੀਤਾ, ਇਹ ਬਹੁਤ ਹੀ ਸ਼ਲਾਘਾਯੋਗ ਆ।
ਵਾਟਰਪ੍ਰੂਫ ਟੈਂਟਿੰਗ ਦਾ ਇੰਤਜ਼ਾਮ ਕੀਤਾ ਵੀ ਤਾਂ ਜੋ ਠੰਡ ਤੋਂ ਵੀ ਬਚਾਅ ਹੋ ਸਕੇ, ਮੀਂਹ, ਤਰੇਲ, ਕੋਈ ਵੀ ਇਹੋ ਜਿਹੀ ਓਸ ਨਾਲ ਵੀ ਉਹਨਾਂ ਨੂੰ ਐ ਨਾ ਲੱਗੇ ਕਿ ਅਸੀਂ ਸਰਦੀ 'ਚ ਕਿੱਥੇ ਪਏ ਹਾਂ, ਵੀ ਉਹਨਾਂ ਨੂੰ ਮਾਹੌਲ ਜਿਹੜਾ ਉਹ ਬਿਲਕੁਲ ਸਹੀ ਦਿੱਤਾ ਜਾਵੇ। ਸਿਰਹਾਣੇ ਦਾ ਇੰਤਜ਼ਾਮ ਕੀਤਾ। ਇੱਕ ਹੋਰ ਵੀਰ ਦਾ ਸੁਝਾਅ ਆ, ਉਹ ਵੀ ਅਸੀਂ ਸ਼ਾਮ ਤੱਕ ਕਰ ਦੇਣਾ ਕਿ ਪੱਗਾਂ ਬੰਨ੍ਹਣ ਨੂੰ ਅਸੀਂ ਸ਼ੀਸ਼ੇ ਵੀ ਲਾ ਰਹੇ ਹਾਂ, ਕਿਉਂਕਿ ਆਪਣੇ ਪੰਜਾਬੀ ਭਰਾਵਾਂ ਕੋਲੇ ਹੁਣ ਪੱਗ ਵੀ ਨਹੀਂ, ਕਈ ਵਾਰ ਬੰਨ੍ਹਣ ਨੂੰ ਇੰਤਜ਼ਾਮ ਨਹੀਂ ਹੈ। ਕੋਈ ਸੰਗਤ ਵੀ ਹੈ ਨਾ, ਉਹ ਵੀ ਚੂਜ਼ ਕਰਕੇ ਖਾਂਦੀ ਹੈ ਕਿ ਇੱਥੇ ਸਮੋਸੇ ਨੇ ਜਾਂ ਇੱਥੇ ਦੇਸੀ ਘਿਓ ਵਾਲੀ ਚਾਹ ਮਿਲ ਰਹੀ ਹੈ, ਦੇਸੀ ਘਿਓ ਵਾਲੀ ਕੌਫੀ ਮਿਲ ਰਹੀ ਹੈ। ਮਤਲਬ ਤੁਸੀਂ ਸੋਚੋ ਵੀ ਇਦਾਂ ਦੇ ਲੰਗਰ ਇੱਥੇ ਲੱਗ ਗਏ ਨੇ, ਆਪਣੇ ਪੰਜਾਬੀਆਂ ਨੇ ਪੂਰੇ ਦਿਲ ਖੋਲ੍ਹ ਤੇ ਨੇ, ਰਜਾ ਰਹੇ ਨੇ। ਪਰ ਆ ਇੱਕ ਕਿਸੇ ਨੇ ਕਲੋਨੀ ਕੱਟੀ ਹੋਈ ਸੀ, ਉਹ ਕਹਿੰਦਾ ਮੇਰੀ ਹਜੇ ਕਲੋਨੀ ਵਿਹਲੀ ਪਈ ਆ, ਤੁਸੀਂ ਯੂਜ਼ ਕਰ ਸਕਦੇ ਹੋ। ਸੋ ਉਹਨਾਂ ਨੇ ਸਾਨੂੰ ਜਗ੍ਹਾ ਦਿੱਤੀ ਫ੍ਰੀ ਆਫ ਕੋਸਟ।
ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਵਿੰਦਰ ਸਿੰਘ। ਮੌਜੂਦ ਹਾਂ ਅਸੀਂ ਕੁੰਡਲੀ ਬਾਰਡਰ ਦਿੱਲੀ ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾਉਣੀਆਂ ਚਾਹੂੰਗਾ। ਇਹ ਤਸਵੀਰਾਂ ਦੇਖ ਕੇ ਪਹਿਲੀ ਨਜ਼ਰੇ ਤੁਹਾਨੂੰ ਇੰਜ ਲੱਗੇਗਾ ਕਿ ਜਿਵੇਂ ਅੱਜ ਤੋਂ 20, 30, 40 ਸਾਲ ਪਹਿਲਾਂ ਪੁਰਾਣਾ ਵਿਰਸਾ ਹੁੰਦਾ ਸੀਗਾ, ਪੁਰਾਣੇ ਵਿਆਹ ਸ਼ਾਦੀਆਂ ਹੁੰਦੇ ਸੀ ਤੇ ਬਰਾਤ ਆਉਂਦੀ ਸੀ ਤੇ ਉਹਦੇ ਠਹਿਰਨ ਦੇ ਵਾਸਤੇ ਅਜਿਹੇ ਅਰੇਂਜਮੈਂਟ ਕੀਤੇ ਜਾਂਦੇ ਸੀ। ਅਰੇਂਜਮੈਂਟਾਂ ਦੇ ਵਿੱਚ ਥੋੜਾ ਜਿਹਾ ਵਾਧਾ ਕੀਤਾ ਹੈ। ਪਹਿਲਾਂ ਤਲਾਈਆਂ ਘਰਾਂ ਚੋਂ ਮੰਗ ਕੇ ਲਿਆਈਆਂ ਜਾਂਦੀਆਂ ਸੀਗੀਆਂ, ਪਾਣੀ ਬਾਲਟੀਆਂ ਦੇ ਵਿੱਚ ਦਿੱਤਾ ਜਾਂਦਾ ਸੀ, ਪਰ ਇੱਥੇ ਮਿਨਰਲ ਵਾਟਰ ਰੱਖ ਦਿੱਤਾ ਗਿਆ ਹੈ। ਬਹੁਤ ਸੋਹਣੇ ਮਖਮਲੀ ਗੱਦੇ ਰੱਖੇ ਨੇ, ਕੰਬਲ ਰੱਖੇ ਨੇ। ਇਹ ਅਰੇਂਜਮੈਂਟ ਸਾਰਾ ਕਿਸੇ ਬਰਾਤ ਲਈ ਨਹੀਂ, ਜੋ ਪੰਜਾਬ ਤੋਂ, ਯੂਪੀ ਤੋਂ, ਹਰਿਆਣਾ ਤੋਂ ਜਾਂ ਹੋਰ ਵੱਖ-ਵੱਖ ਸਟੇਟਾਂ ਤੋਂ ਇੱਥੇ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ, ਉਹਨਾਂ ਦੇ ਵਾਸਤੇ ਕੀਤਾ ਗਿਆ ਹੈ ਤੇ ਅਰੇਂਜਮੈਂਟ ਕੀਤਾ ਹੈ Khalsa Aid ਨੇ। ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਆਪਣਾ ਨਾਮ ਦੱਸ ਦਿਓ ਔਰ ਆਪਣਾ ਡੈਜ਼ਿਗਨੇਸ਼ਨ, ਜੋ ਤੁਹਾਡੀ ਇਸ ਸੰਸਥਾ ਉਹਦੇ ਵਿੱਚ ਬਤੌਰ ਕਿਸ ਅਹੁਦੇ ਤੇ ਕੰਮ ਕਰ ਰਹੇ ਹੋ ਤੁਸੀਂ?
ਮੇਰਾ ਨਾਮ ਅਮਰਪ੍ਰੀਤ ਸਿੰਘ, ਮੈਂ ਡਾਇਰੈਕਟਰ Khalsa Aid Asia Pacific Asia ਦਾ, ਜਿੰਨਾ ਸੇਵਾ ਗੁਰੂ ਸਾਹਿਬ ਆਪਣੇ ਆਪ ਹੀ ਲੈ ਰਹੇ ਨੇ ਜੀ।
ਅੱਛਾ ਬਾਈ ਜੀ, ਜਿਵੇਂ ਮੈਂ ਜ਼ਿਕਰ ਕੀਤਾ ਵੀ ਇਦਾਂ ਦਾ ਮਾਹੌਲ ਪਹਿਲਾਂ ਪਿੰਡਾਂ ਦੇ ਵਿੱਚ ਅੱਜ ਤੋਂ 20, 30, 40 ਸਾਲ ਪਹਿਲਾਂ ਜਦੋਂ ਕਿਤੇ ਵਿਆਹ ਸ਼ਾਦੀ ਹੁੰਦਾ ਸੀ, ਉਦੋਂ ਦੇਖਣ ਨੂੰ ਮਿਲਦਾ ਸੀ। ਆਂਢੀਆਂ ਗੁਆਂਢੀਆਂ ਤੋਂ ਬਿਸਤਰੇ ਮੰਗ ਕੇ ਲਿਆਉਂਦੇ ਸੀਗੇ ਤੇ ਸੁਣਿਆ ਵੀ ਬਰਾਤ ਆਉਂਦੀ ਸੀ ਤੇ ਉਹਨੂੰ ਜੰਜ ਘਰ ਦੇ ਵਿੱਚ ਇਦਾਂ ਹੀ ਠਹਿਰਾਇਆ ਜਾਂਦਾ ਸੀਗਾ। ਇਹ ਆਈਡੀਆ ਕਿੱਥੋਂ ਆਇਆ ਔਰ ਅਰੇਂਜਮੈਂਟ ਕਿਹਨੇ ਕਿਸਾਨਾਂ ਭਾਈਆਂ ਦੇ ਲਈ ਕਰ ਦਿੱਤਾ ਹੈ?
ਵੈਸੇ ਬੜਾ ਵਧੀਆ ਤੁਸੀਂ ਐਗਜ਼ਾਮਪਲ ਦਿੱਤਾ।
ਹੁੰਦਾ ਹੀ ਇੱਦਾਂ ਜੀ, ਕਿਉਂਕਿ ਜਦੋਂ ਆਪਾਂ ਕਿਤੇ ਬਾਹਰ ਜਾ ਰਹੇ ਹਾਂ, ਅਰੇਂਜਮੈਂਟ ਸਾਨੂੰ ਚਾਹੀਦੇ ਨੇ, ਪਰ ਇਹ ਇੱਕ ਵੱਖਰੇ ਮਾਹੌਲ ਦੇ ਵਿੱਚ ਪੂਰਾ ਪੰਜਾਬ, ਹਰਿਆਣਾ, ਯੂਪੀ, ਅਲੱਗ-ਅਲੱਗ ਸਟੇਟਸ ਤੋਂ ਜਿਹੜੇ ਆਪਣੇ ਕਿਸਾਨ ਭਰਾ ਆਏ ਨੇ, ਜਿਹੜੇ ਪੂਰੀ ਦੁਨੀਆ ਦੇ ਅੰਨਦਾਤਾ ਕਹੇ ਜਾਂਦੇ ਨੇ, ਅੱਜ ਉਹ ਸੜਕਾਂ ਤੇ ਜਦੋਂ ਸੋ ਰਹੇ ਸੀਗੇ, ਅਸੀਂ ਪਿਛਲੇ 5-6 ਦਿਨ ਤੋਂ, ਜਦੋਂ ਤੋਂ ਪਹਿਲੇ ਦਿਨ ਤੋਂ ਹੀ Khalsa Aid ਦੀ ਟੀਮ ਇੱਥੇ ਉਹਨਾਂ ਲਈ ਜੋ ਵੀ ਚੀਜ਼ਾਂ ਉਹਨਾਂ ਨੂੰ ਰਿਕੁਆਇਰਮੈਂਟ ਸੀਗੀਆਂ ਡੇਲੀ ਦੀਆਂ, ਚਾਹੇ ਲੰਗਰ ਹੈ, ਪਾਣੀ ਹੈ ਜਾਂ ਹੋਰ ਡੇਲੀ ਵਸਤੂਆਂ ਜਿਹੜੀਆਂ ਉਹਨਾਂ ਨੂੰ ਚਾਹੀਦੀਆਂ, ਉਸ ਤੇ ਤਾਂ ਕੰਮ ਕਰ ਰਹੀ ਸੀ। ਬਟ ਦਿਮਾਗ ਦੇ ਵਿੱਚ ਬਾਰ-ਬਾਰ ਇਹ ਆਉਂਦਾ ਸੀਗਾ ਕਿ ਯਾਰ ਇਹ ਨੀਚੇ ਕਿਉਂ ਸੋ ਰਹੇ ਨੇ, ਇੰਨੇ ਬਜ਼ੁਰਗ, ਇਹਨਾਂ ਦੀ ਉਮਰ ਕਿੰਨੀ ਆ। ਬਟ ਸਾਨੂੰ ਆਪਣੇ ਆਪ ਨੂੰ ਚੰਗਾ ਫੀਲ ਨਹੀਂ ਸੀ ਹੁੰਦਾ। ਅਸੀਂ ਰੋਜ਼ ਰਾਤੀ ਜਿਹੜੀ ਸਾਡੀ ਮਤਲਬ ਦਿਨ ਦੇ ਲਾਸਟ ਦੇ ਵਿੱਚ ਜਦੋਂ ਸਾਰੇ ਵੋਲੰਟੀਅਰਸ ਦੀ ਮੀਟਿੰਗ ਹੁੰਦੀ ਸੀ, ਬਸ ਇਹੀਓ ਮਾਈਂਡ 'ਚ ਆਉਂਦਾ ਸੀ ਕਿ ਅਰੇਂਜਮੈਂਟ ਕਰੀਏ, ਅਰੇਂਜਮੈਂਟ ਕਰੀਏ ਕਿ ਇਹਨਾਂ ਨੂੰ ਨੀਚੇ ਨਾ ਸੌਣ ਦਿੱਤਾ ਜਾਵੇ। ਸੋ ਉਸ ਦੇ ਤਹਿਤ ਪਹਿਲਾਂ ਅਸੀਂ ਤਕਰੀਬਨ ਹੁਣ ਤੋਂ 4 ਦਿਨ ਪਹਿਲਾਂ ਦੇ ਵਿੱਚ ਵਿੱਚ 10 ਕੁ ਟਰੱਕ ਗੱਦਿਆਂ ਦੇ ਜਿਹੜੇ ਉਹ ਪੰਜਾਬ ਤੋਂ ਲੈ ਕੇ ਸਾਡੇ ਆਫਿਸ ਤੋਂ ਪਟਿਆਲੇ ਤੋਂ ਆਏ, ਉਹ 10 ਟਰੱਕ ਗੱਦਿਆਂ ਦੇ ਅਸੀਂ ਵੰਡ ਚੁੱਕੇ। ਪਰ ਫਿਰ ਵੀ ਦਿਲ ਨੂੰ ਸਕੂਨ ਨਹੀਂ ਆਉਂਦਾ ਸੀ, ਕਿਉਂਕਿ ਦੂਜੇ ਦਿਨ ਹੀ ਕੋਈ ਨਾ ਕੋਈ ਫੋਟੋ ਇਹੋ ਜਿਹੀ ਆਣੀ ਵੀ ਉਹ ਸੜਕ ਤੇ ਪਿਆ, ਉਹ ਸੜਕ ਤੇ ਪਿਆ। ਪਰ ਅਸੀਂ ਇਹੀਓ ਸੋਚਿਆ ਵੀ ਇਹ ਪੂਰਾ ਤਾਂ ਪਾ ਨਹੀਂ ਸਕਦੇ। ਫਿਰ ਇੱਥੇ ਲੋਕਲ ਲੋਕਾਂ ਦੇ ਨਾਲ ਗੱਲਬਾਤ ਕੀਤੀ, ਵੀਰਾਂ ਦੀ ਡਿਊਟੀ ਲਾਈ ਆਪਣੀ ਟੀਮ ਦੀ ਕਿ ਤੁਸੀਂ ਅਰੇਂਜ ਕਰੋ ਵੀ ਜਗ੍ਹਾ ਮਿਲੇ ਸਾਨੂੰ, ਆਪਾਂ ਉੱਥੇ ਇੱਕ ਵਿਸ਼ਰਾਮ ਘਰ ਬਣਾਈਏ, ਤਾਂ ਜੋ ਐਟਲੀਸਟ ਜਿਹੜੇ ਆਪਣੇ ਮੋਰਚੇ ਲਈ ਆਏ ਨੇ, ਜਿਹੜੇ ਮੰਤਵ ਲਈ ਆਏ ਨੇ, ਉਹ ਸਹੀ ਤਰ੍ਹਾਂ ਕਿਸੇ ਜਗ੍ਹਾ ਤੇ ਪੈ ਤਾਂ ਸਕਣ, ਉਹਨਾਂ ਨੂੰ ਰਾਤ ਉਹਨਾਂ ਦੀ ਸੁਖਾਲੀ ਲੰਘ ਤਾਂ ਸਕੇ। ਇਹ ਤਾਂ ਨਾ ਹੋਵੇ ਕਿ ਠੰਡ ਦੇ ਵਿੱਚ ਉਹ ਬਿਮਾਰ ਹੋ ਰਹੇ ਨੇ ਤੇ ਵਾਪਸ ਜਾ ਰਹੇ ਨੇ। ਸੋ ਇਹ ਸਾਰਾ ਕਨਸੈਪਟ ਸੀਗਾ ਜਿਹੜਾ ਉਹ Khalsa Aid ਦਾ ਇਹ ਡਿਸਾਈਡ ਕੀਤਾ ਤੇ ਅੱਜ ਅਸੀਂ ਇਹ ਮਤਲਬ ਤਿਆਰੀਆਂ ਚੱਲ ਰਹੀਆਂ ਨੇ ਹਜੇ। ਸੋ ਉਮੀਦ ਹੈ ਕਿ ਅੱਜ ਰਾਤ ਤੱਕ ਜਾਂ ਕੱਲ੍ਹ ਸਵੇਰ ਤੱਕ ਇਹ ਸਾਰਾ ਐਸਟੈਬਲਿਸ਼ ਹੋ ਜਾਊਗਾ ਤੇ ਅੱਜ ਰਾਤ ਤੋਂ ਲੋਕ ਇੱਥੇ ਜਿਹੜੇ ਭਰਾ ਨੇ, ਭੈਣਾਂ ਨੇ, ਉਹ ਇੱਥੇ ਪੈਣ ਨੂੰ ਆ ਜਾਣਗੇ।
ਭਾਈ, ਅਰੇਂਜਮੈਂਟਸ ਦੱਸ ਦਿਓ ਮੈਨੂੰ, ਕਿੰਨੇ ਲੋਕਾਂ ਦਾ ਅਰੇਂਜਮੈਂਟ ਹੈਗਾ ਇੱਥੇ, ਕਿੰਨੇ ਲੋਕ ਆਰਾਮਦਾਇਕ ਨੀਂਦ ਸੌਂ ਸਕਦੇ ਨੇ ਦਿਨੇ ਸੰਘਰਸ਼ ਦੇ ਵਿੱਚ ਧਰਨਾ ਦੇਣ ਤੋਂ ਬਾਅਦ?
ਬਾਈ ਜੀ, ਅਸੀਂ ਤਾਂ ਵੈਸੇ ਫਿਲਹਾਲ ਜਿਹੜਾ ਤੁਸੀਂ ਬੈਡਿੰਗ ਦੇਖ ਰਹੇ ਹੋ, ਅਸੀਂ 400 ਬੈਡਿੰਗ ਦਾ ਤਾਂ ਅਰੇਂਜਮੈਂਟ ਕਰਕੇ ਚੱਲ ਰਹੇ ਹਾਂ, ਬਟ ਅਸੀਂ ਇਹ ਵੀ ਸੋਚ ਰਹੇ ਹਾਂ ਕਿ ਜਿਵੇਂ ਰਿਸਪੌਂਸ ਸਾਨੂੰ ਮਿਲਦਾ ਵਧੀਆ ਜਾਂ ਸੰਗਤ ਇੱਥੇ ਆਉਂਦੀ ਹੈ ਸੌਣ ਨੂੰ, ਤਾਂ ਪਿੱਛੇ ਸਾਡੇ ਕੋਲੇ ਹੋਰ ਜਗ੍ਹਾ ਵਾਧੂ ਹੈ, ਇਸ ਤੋਂ ਡਬਲ ਜਗ੍ਹਾ ਪਈ ਹੈ। ਸੋ ਅਸੀਂ ਟੈਂਟਿੰਗ ਉਵੇਂ ਹੀ ਵਧਾ ਸਕਦੇ ਹਾਂ। ਔਰ ਮਤਲਬ ਇੱਕ ਹੋਰ ਗੱਲ ਮੈਂ ਕਹਿਣਾ ਚਾਹੁੰਦਾ, ਇੱਥੇ ਅਸੀਂ ਵਾਟਰਪਰੂਫ ਟੈਂਟਿੰਗ ਦਾ ਇੰਤਜ਼ਾਮ ਕੀਤਾ ਵੀ ਤਾਂ ਜੋ ਠੰਡ ਤੋਂ ਵੀ ਬਚਾਅ ਹੋ ਸਕੇ, ਮੀਂਹ, ਤਰੇਲ, ਕੋਈ ਵੀ ਇਹੋ ਜਿਹੀ ਓਸ ਨਾਲ ਵੀ ਉਹਨਾਂ ਨੂੰ ਐ ਨਾ ਲੱਗੇ ਕਿ ਅਸੀਂ ਸਰਦੀ 'ਚ ਕਿੱਥੇ ਪਏ ਹਾਂ, ਵੀ ਉਹਨਾਂ ਨੂੰ ਮਾਹੌਲ ਜਿਹੜਾ ਉਹ ਬਿਲਕੁਲ ਸਹੀ ਦਿੱਤਾ ਜਾਵੇ।
ਅੱਛਾ ਬਾਈ, ਜਿਵੇਂ ਪਾਣੀ ਦੀਆਂ ਬੋਤਲਾਂ ਵੀ ਰੱਖੀਆਂ ਨੇ, ਹੋਰ ਕੀ ਕੀ ਅਰੇਂਜਮੈਂਟਸ, ਕੀ ਕੀ ਸਹੂਲਤ ਮਿਲੇਗੀ ਇਸ ਟੈਂਟ ਦੇ ਵਿੱਚ?
ਪਾਣੀ ਦੀ ਬੋਤਲ ਤਾਂ ਸਿਰਫ ਇਸੇ ਕਰਕੇ ਰੱਖੀ ਵੀ ਚਲੋ ਕੋਈ ਆ ਰਿਹਾ ਤੇ ਉਹਨੂੰ ਪਾਣੀ ਉਰੇ ਜ਼ਰੂਰੀ ਹੈ, ਹਨਾ। ਬਾਕੀ ਇਸ ਤੋਂ ਇਲਾਵਾ ਖਾਣ ਪੀਣ ਦਾ ਸਟਾਲ ਸਾਡਾ ਬਾਹਰ ਲੱਗਿਆ, ਵਾਸ਼ਰੂਮਸ ਦਾ, ਨਹਾਉਣ ਦਾ ਇੰਤਜ਼ਾਮ ਅਸੀਂ ਆਹ ਨਾਲ ਬਿਲਕੁਲ ਕਰ ਰਹੇ ਹਾਂ। ਉਹਨਾਂ ਲਈ ਗੀਜ਼ਰ ਲਿਆਂਦੇ ਨੇ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਖਾਸ ਕਰ ਆਪਾਂ ਦੇਸੀ ਗੀਜ਼ਰ ਕਹਿ ਦਈਏ ਵੀ ਸਮਾਨ ਪਾਓ। ਉਹ ਇਸ ਦਾ ਵੀ ਹੁਣ ਦੋ ਮੰਤਵ ਸੀਗੇ, ਸਾਨੂੰ ਗਰਮ ਪਾਣੀ ਵਾਲਾ ਵੀ ਹੋਰ ਵੀ ਇੱਕ ਸਿਸਟਮ ਜਿਹਾ ਮਿਲਦਾ ਸੀਗਾ, ਬਟ ਅਸੀਂ ਉਹ ਪ੍ਰੈਫਰ ਨਹੀਂ ਕੀਤਾ, ਕਿਉਂਕਿ ਇੱਥੇ ਹੁਣ ਤੁਸੀਂ ਦੇਖੋ ਵੀ ਲੰਗਰ ਬਹੁਤ ਹੋ ਗਏ।
ਲੰਗਰਾਂ ਦੇ ਕਰਕੇ ਇੱਥੇ ਕੂੜਾ ਕਰਕਟ ਬਹੁਤ ਜ਼ਿਆਦਾ ਹੈ। ਇਹ ਦੇਸੀ ਗੀਜ਼ਰ ਇੱਕ ਤਾਂ ਪਾਣੀ ਗਰਮ ਕਰੂਗਾ, ਇੱਕ ਉਹ ਕੂੜਾ ਕਰਕਟ ਵੀ ਇਸ ਦੇ ਵਿੱਚ ਪੈ ਕੇ ਅੱਗ ਲੱਗ ਕੇ ਉਹ ਦੋਨੋਂ ਪਰਪਸ ਸਾਡੇ ਜਿਹੜੇ ਨੇ ਉਹ ਸੋਲਵ ਹੁੰਦੇ ਨੇ। ਸੋ ਦੇਸੀ ਗੀਜ਼ਰ ਨਾਲ ਪਾਣੀ ਗਰਮ ਕਰਕੇ ਉਹ ਇਸ਼ਨਾਨ ਕਰਨ, ਫਿਰ ਆਪਣੇ ਮੋਰਚੇ ਤੇ ਬੈਠ ਜਾਣ। ਸਾਡਾ ਮਤਲਬ ਉਹ ਸਾਰਾ ਜਿਹੜਾ ਆਈਡੀਆ, ਕੰਬਲ ਪਏ ਨੇ, ਹੋਰ ਬਿਸਤਰੇ ਪਏ ਨੇ, ਮੱਛਰਦਾਨੀਆਂ ਪਈਆਂ, ਦਵਾਈਆਂ ਪਈਆਂ, ਫਸਟ ਏਡ ਕਿੱਟਾਂ ਪਈਆਂ, ਮਤਲਬ ਫਾਇਰ ਐਕਸਟਿੰਗੁਇਸ਼ਰ ਲਗਾਏ ਨੇ ਵੀ ਕੋਈ ਅਣਹੋਣੀ ਨਾ ਹੋਵੇ। ਉਸ ਤੋਂ ਬਾਅਦ ਅਸੀਂ ਹੁਣ ਚਾਰਜਿੰਗ ਪੁਆਇੰਟ ਲਗਾ ਰਹੇ ਹਾਂ ਖਾਸ ਤੌਰ ਤੇ ਵੀ, ਕਿਉਂਕਿ ਬਹੁਤ ਲੋਕ ਸਾਡੇ ਕੋਲੇ ਆਉਂਦੇ ਨੇ, "ਭਾਜੀ, ਬੈਟਰੀ ਬੈਂਕ ਦਿਓ, ਚਾਰਜ ਕਰਨਾ, ਤੁਹਾਡੇ ਕੋਲੇ ਪੁਆਇੰਟ ਹੈਗਾ?" ਅਸੀਂ ਆਪ ਵੀ ਕਈ ਵਾਰ ਪੁਆਇੰਟ ਲੱਭਦੇ ਫਿਰਦੇ ਹਾਂ। ਸੋ ਉਹ ਮੋਬਾਈਲ ਚਾਰਜਿੰਗ ਦਾ ਇੰਤਜ਼ਾਮ ਵੀ ਅਸੀਂ ਸਾਰਾ ਉਰੇ ਬੈਡਿੰਗ ਦੇ ਨਾਲ ਕਰ ਰਹੇ ਹਾਂ, ਤਾਂ ਜੋ ਲੋਕ ਆਉਣ, ਸੌਣ, ਚੰਗੀ ਤਰ੍ਹਾਂ ਰੈਸਟ ਕਰਨ ਤੇ ਮੋਬਾਈਲ ਚਾਰਜ ਕਰਕੇ ਆਪਣੇ ਮੰਤਵ ਲਈ ਜਿਹੜੇ ਟਾਰਗੇਟ ਲਈ ਆਏ ਨੇ ਉੱਥੇ ਬੈਠ ਸਕਣ।
ਤਾਂ ਬਿਲਕੁਲ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦਿਓ। ਇੱਕ ਕੰਬਲ, ਵਧੀਆ ਕੰਬਲ, ਨਾਲ ਗੱਦਾ, ਪਾਣੀ ਦੀ ਬੋਤਲ, ਖਾਣ ਪੀਣ ਦਾ ਸਟਾਲ ਬਿਲਕੁਲ ਬਾਹਰ ਲੱਗਾ ਹੈ। ਗਰਮ ਪਾਣੀ ਨਹਾਉਣ ਧੋਣ ਦੇ ਲਈ ਗੀਜ਼ਰ ਮੰਗਵਾ ਲਏ ਗਏ ਨੇ। ਇਸ ਦੇ ਨਾਲ ਇੱਥੇ ਚਾਰਜਿੰਗ ਪੁਆਇੰਟ, ਵੱਡੀ ਦਿੱਕਤ ਇੱਥੇ ਆ ਰਹੀ ਹੈ ਵੀ ਮੋਬਾਈਲ ਚਾਰਜਿੰਗ ਦੇ ਲਈ ਲੋਕਾਂ ਨੂੰ ਕਨੈਕਸ਼ਨ ਨਹੀਂ ਮਿਲ ਰਹੇ, ਤਾਂ ਇੱਥੇ ਮੋਬਾਈਲ ਚਾਰਜਿੰਗ ਦਾ ਬੰਦੋਬਸਤ ਵੀ ਕੀਤਾ ਜਾਵੇਗਾ ਤਾਂ ਜੋ ਕਿਸੇ ਵੀਰ ਭੈਣ ਭਰਾ ਨੂੰ ਕੋਈ ਦਿੱਕਤ ਨਾ ਆਵੇ ਜੀ।
ਮਤਲਬ ਹਜੇ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਹਜੇ ਪੂਰਾ ਕੰਪਲੀਟ ਸਾਡਾ ਨਹੀਂ ਹੋਇਆ। ਹਜੇ I think ਪਹਿਲੀ ਇੰਟਰਵਿਊ ਜਿਹੜੀ ਉਹ ਤੁਸੀਂ ਕਰ ਰਹੇ ਹੋ, ਕਿਉਂਕਿ ਅਸੀਂ ਹਜੇ ਆਪਣੇ ਸੋਸ਼ਲ ਮੀਡੀਆ ਤੇ ਵੀ ਲਾਂਚ ਨਹੀਂ ਕੀਤਾ ਇਹ ਪ੍ਰੋਜੈਕਟ, ਕਿਉਂਕਿ ਸਾਨੂੰ ਇਹ ਕਿ ਪੂਰੀ ਜਦ ਤੱਕ ਫੈਸਿਲਿਟੀ ਸਾਡੀਆਂ ਪੂਰੀ ਨਹੀਂ ਹੁੰਦੀਆਂ ਤਾਂ ਤੱਕ ਅਸੀਂ ਇਹ ਪ੍ਰੋਜੈਕਟ ਨੂੰ ਹਜੇ ਸੰਗਤ ਦੇ ਸਾਹਮਣੇ ਨਾ ਲਿਆਈਏ। ਬਟ ਸੰਗਤ ਵੱਲੋਂ ਇੰਨਾ ਕੁ ਪਿਆਰ ਮਿਲ ਰਿਹਾ ਹੈ ਕਿ ਹੁਣੇ ਹੀ ਸਾਨੂੰ ਨਾਮ ਨੋਟ ਕਰਕੇ ਲੋਕ ਲਿਖਾ ਗਏ ਕਿ ਰਾਤ ਨੂੰ ਅਸੀਂ ਇਸ ਬੈੱਡ ਤੇ ਸੌਣਾ, ਸਾਨੂੰ ਬੈੱਡ ਨੰਬਰ ਇਸ਼ੂ ਕਰ ਦਿਓ। ਸੋ ਸਾਨੂੰ ਉਮੀਦ ਹੈ ਕਿ ਜਿਹੜੀ ਚੀਜ਼ ਦੀ ਉਹਨਾਂ ਨੂੰ ਘਾਟ ਮਹਿਸੂਸ ਹੋ ਰਹੀ ਸੀ ਇੱਥੇ, ਜਾਂ ਜਿਹੜੇ ਸੜਕਾਂ ਤੇ ਪੈ ਰਹੇ ਸੀ, ਠੰਡ 'ਚ ਪੈ ਰਹੇ ਸੀ, ਉਹ ਇੱਥੇ ਜ਼ਰੂਰ ਆਉਣਗੇ, ਆਰਾਮ ਕਰਨਗੇ। ਔਰ ਇਸ ਤੋਂ ਬਾਅਦ ਹਜੇ ਸਿਰਹਾਣੇ ਨਹੀਂ ਦਿਖ ਰਹੇ ਹੋਣਗੇ ਤੁਹਾਨੂੰ, ਸਿਰਹਾਣੇ ਦਾ ਇੰਤਜ਼ਾਮ ਕੀਤਾ। ਇੱਕ ਹੋਰ ਵੀਰ ਦਾ ਸੁਝਾਅ ਆਇਆ, ਉਹ ਵੀ ਅਸੀਂ ਸ਼ਾਮ ਤੱਕ ਕਰ ਦੇਣਾ ਕਿ ਪੱਗਾਂ ਬੰਨ੍ਹਣ ਨੂੰ ਅਸੀਂ ਸ਼ੀਸ਼ੇ ਵੀ ਲਾ ਰਹੇ ਹਾਂ, ਕਿਉਂਕਿ ਆਪਣੇ ਪੰਜਾਬੀ ਭਰਾਵਾਂ ਕੋਲੇ ਹੁਣ ਪੱਗ ਵੀ ਨਹੀਂ, ਕਈ ਵਾਰ ਬੰਨ੍ਹਣ ਨੂੰ ਇੰਤਜ਼ਾਮ ਨਹੀਂ ਹੈ। ਸੋ ਇੱਕ ਕੈਬਿਨ ਉਹ ਪਿੱਛੇ ਬਣਾਇਆ ਅਸੀਂ, ਉੱਥੇ ਪੱਗਾਂ ਲਈ ਸ਼ੀਸ਼ੇ ਵੀ ਲੱਗ ਜਾਣਗੇ ਤਾਂ ਜੋ ਪੱਗ ਵੀ ਸਜਾ ਸਕਣ, ਦਸਤਾਰ ਸਜਾ ਸਕਣ, ਆਪਣਾ ਆਰਾਮ ਕਰ ਸਕਣ। ਸੋ ਜੋ ਜੋ ਮਾਈਂਡ 'ਚ ਆ ਰਿਹਾ, ਜੋ ਲੋੜਾਂ ਸਮਝ ਲੱਗ ਰਹੀਆਂ ਨੇ, ਅਸੀਂ ਇਸ ਨੂੰ ਇਹ ਨਹੀਂ ਕਹਿ ਸਕਦੇ। ਹੁਣ ਇੱਕ ਵੀਰ ਆਇਆ, ਕਹਿੰਦਾ ਬੜੀ ਲਗਜ਼ਰੀ ਦੇ ਰਹੇ ਹੋ ਤੁਸੀਂ ਕਿਸਾਨ ਭਰਾਵਾਂ ਨੂੰ, ਬਟ ਇਹ ਲਗਜ਼ਰੀ ਨਹੀਂ ਹੈ, ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਐਫਰਟ ਹੈ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਹੁਣ ਖਾਣ ਪੀਣ ਵਾਲੇ ਲੰਗਰ ਜਦੋਂ ਅਸੀਂ ਸ਼ੁਰੂ ਕੀਤਾ ਸੀ ਤਾਂ ਬਹੁਤ ਘੱਟ ਸੀਗੇ, ਚਾਰ ਪੰਜ ਆਰਗੇਨਾਈਜੇਸ਼ਨ ਵੱਲੋਂ ਇਹ ਸਟਾਲ ਲੱਗੇ ਸੀ ਲੰਗਰ ਦੇ, ਚਾਹ ਦੇ, ਦੁੱਧ ਦੇ। ਬਟ ਹੁਣ ਬਹੁਤ ਤਰ੍ਹਾਂ ਦੇ ਲੰਗਰ ਹੋ ਗਏ, ਹੁਣ ਵੈਰਾਈਟੀਜ਼ ਹੋ ਗਈ। ਹੁਣ ਕੋਈ ਸੰਗਤ ਵੀ ਹੈ ਨਾ, ਉਹ ਵੀ ਚੂਜ਼ ਕਰਕੇ ਖਾਂਦੀ ਹੈ ਕਿ ਇੱਥੇ ਸਮੋਸੇ ਨੇ ਜਾਂ ਇੱਥੇ ਦੇਸੀ ਘਿਓ ਵਾਲੀ ਚਾਹ ਮਿਲ ਰਹੀ ਹੈ, ਦੇਸੀ ਘਿਓ ਵਾਲੀ ਕੌਫੀ ਮਿਲ ਰਹੀ ਹੈ। ਮਤਲਬ ਤੁਸੀਂ ਸੋਚੋ ਵੀ ਇੱਦਾਂ ਦੇ ਲੰਗਰ ਇੱਥੇ ਲੱਗ ਗਏ ਨੇ, ਆਪਣੇ ਪੰਜਾਬੀਆਂ ਨੇ ਪੂਰੇ ਦਿਲ ਖੋਲ੍ਹਤੇ ਨੇ, ਰਜਾ ਰਹੇ ਨੇ। ਬਟ ਉਸ ਦੇ ਨਾਲ ਨਾਲ ਇਹ ਜਿਹੜੀ ਬੇਸਿਕ ਚੀਜ਼ਾਂ ਨੇ, ਅਸੀਂ ਇਹ ਚੀਜ਼ਾਂ ਅਸੈਸ ਕਰ ਰਹੇ ਹਾਂ। ਸਾਡੀ ਟੀਮ ਦਾ ਵਰਕਿੰਗ ਸਟਾਈਲ ਹੈ ਜਿਹੜਾ, ਉਹ ਇੱਦਾਂ ਹੈ ਕਿ ਅਸੀਂ ਛੱਡੀ ਹੋਈ ਹੈ ਟੀਮ ਗਰਾਊਂਡ ਤੇ ਵੀ ਭਾਈ ਤੁਸੀਂ ਇੱਕ ਇੱਕ ਜਣੇ ਨੂੰ ਮਿਲੋ, ਉਹਨਾਂ ਨੂੰ ਅਲੱਗ-ਅਲੱਗ ਜਣਿਆਂ ਤੋਂ ਰੈਂਡਮਲੀ ਉਹਨਾਂ ਨੂੰ ਮਿਲ ਕੇ ਪੁੱਛੋ ਵੀ ਤੁਹਾਨੂੰ ਦਿੱਕਤ ਕੀ ਆ ਰਹੀ ਹੈ, ਭਰਾ ਸਾਨੂੰ ਦੱਸ, ਵੀ ਅਸੀਂ ਕੋਸ਼ਿਸ਼ ਕਰਾਂਗੇ। ਜਦੋਂ ਇਹ ਜਿਹੜਾ ਸੈਟਅਪ ਹੈ ਇੱਕਦਮ ਹੀ ਨਹੀਂ ਸਾਰਾ ਹੋ ਗਿਆ, ਇਹ ਉਹ ਅਸੈਸਮੈਂਟ ਦੇ ਜ਼ਰੀਏ ਸਾਨੂੰ ਪਤਾ ਲੱਗੀਆਂ ਵੀ ਆਹ ਦਿੱਕਤਾਂ ਨੇ, ਹੁਣ ਅਸੀਂ ਇਹ ਸੈਟਅਪ ਲਾਵਾਂਗੇ। ਸੋ ਮਾਲਕ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ ਦੇ ਵਿੱਚ ਮੈਂ ਆਪਣੀ ਅੱਜ ਇੰਟਰਨੈਸ਼ਨਲ ਵੋਲੰਟੀਅਰ ਡੇ ਆ, ਮੈਂ ਸਾਡੇ 100 ਤੋਂ ਵੱਧ ਵੋਲੰਟੀਅਰ ਇੱਥੇ ਕੰਮ ਕਰ ਰਹੇ ਆ। ਮੈਂ ਇੱਕ ਇੱਕ ਦਾ ਇਕੱਲੇ ਇਕੱਲੇ ਦਾ ਧੰਨਵਾਦ ਕਰਨਾ ਕਿ ਟੀਮ ਵਰਕ ਦੇ ਨਾਲ ਅੱਜ ਅਸੀਂ ਇੱਥੇ ਪਹੁੰਚ ਸਕੇ ਹਾਂ।
ਅੱਛਾ ਬਾਈ, ਆਖਰੀ ਸਵਾਲ ਲਵਾਂਗਾ। ਦਿੱਲੀ ਦੇ ਵਿੱਚ ਤਾਂ ਕਹਿੰਦੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ, ਇੰਨੀ ਜਗ੍ਹਾ ਦਾ ਅਰੇਂਜਮੈਂਟ ਕਿੱਥੋਂ ਕੀਤਾ? ਕਿਹੜਾ ਦਿੱਲੀ ਦਾ ਅਜਿਹਾ ਸੂਰਮਾ ਆ ਜਿਹਨੇ ਇੰਨੀ ਜਗ੍ਹਾ ਦੇ ਦਿੱਤੀ ਔਰ ਕਿਵੇਂ ਮੈਨੇਜ ਹੋਈ ਹੈ? ਪੈਸਿਆਂ ਦੇ ਉੱਤੇ ਰੈਂਟ ਤੇ ਲਈ ਜਾਂ ਕਿੱਦਾਂ ਮਿਲੀ ਹੈ?
ਨਹੀਂ, ਇਹ ਰੈਂਟ ਤੇ ਨਹੀਂ, ਕਿਉਂਕਿ you know ਜਦੋਂ ਇਹ ਜਿਹੜਾ ਅੱਜ ਮੋਰਚਾ ਚੱਲ ਰਿਹਾ ਜਾਂ ਆਪਾਂ ਇਹਨੂੰ ਸੰਘਰਸ਼ ਦਾ ਨਾਂ ਦਿੱਤਾ, ਇਸ ਦੇ ਵਿੱਚ ਜਿੱਥੇ ਕਿਸਾਨ ਭਰਾ ਆਪਣੇ ਮਿਸ਼ਨ ਦੇ ਲਈ ਡਟੇ ਨੇ, ਉੱਥੇ ਮੈਂ ਕਹਿੰਦਾ ਕਿ ਅਸੀਂ ਬਹੁਤ ਕੁਝ ਹੁਣੇ ਹੀ ਅਚੀਵ ਕਰ ਚੁੱਕੇ ਹਾਂ। ਜਿਹੜਾ ਆਪਸੀ ਭਾਈਚਾਰਾ ਅਸੀਂ ਬਿਲਡ ਕਰ ਚੁੱਕੇ ਹਾਂ ਨਾ, ਹਰਿਆਣੇ ਦਾ, ਰਾਜਸਥਾਨ ਦਾ, ਪੰਜਾਬ ਦਾ ਜਾਂ ਯੂਪੀ ਦਾ, ਕਿ ਭਰਾ ਬਣ ਕੇ ਅਸੀਂ ਇਕੱਠੇ ਹੋ ਗਏ ਹਾਂ। ਸੋ ਸਾਨੂੰ ਜਿਹੜੀ ਲੋਕਲ ਲੈਵਲ ਤੇ ਹੁਣ ਸਪੋਰਟ ਮਿਲਣੀ ਸ਼ੁਰੂ ਹੋ ਗਈ ਹੈ। ਸਾਨੂੰ ਕੋਈ ਚੀਜ਼ ਦੀ ਲੋੜ ਪੈਂਦੀ ਹੈ, ਸਾਡੇ ਲੋਕਲ ਕੰਟੈਕਟਸ ਪਿਛਲੇ 4 ਦਿਨਾਂ ਦੇ ਵਿੱਚ ਇੰਨੇ ਕੁ ਐਸਟੈਬਲਿਸ਼ ਹੋ ਗਏ ਕਿ ਅੱਜ ਉਹਨਾਂ ਦੇ ਸਹਿਯੋਗ ਦੇ ਸਦਕਾ ਅਸੀਂ ਉਹਨਾਂ ਕਿਹਾ ਵੀ ਸਾਨੂੰ ਜਗ੍ਹਾ ਚਾਹੀਦੀ ਹੈ, ਅਸੀਂ ਰੈਂਟ ਦੇਣ ਨੂੰ ਤਿਆਰ ਹਾਂ, ਸਾਰਾ ਕੁਝ ਹੈ ਨਾ। ਬੜੀਆਂ ਜਗ੍ਹਾਵਾਂ ਦੇਖੀਆਂ ਪਿਛਲੇ 2 ਦਿਨ ਦੇ ਲੱਗੇ ਹੋਏ ਸੀਗੇ, ਪਰ ਆ ਇੱਕ ਕਿਸੇ ਨੇ ਕਲੋਨੀ ਕੱਟੀ ਹੋਈ ਸੀ, ਉਹ ਕਹਿੰਦਾ ਮੇਰੀ ਹਜੇ ਕਲੋਨੀ ਵਿਹਲੀ ਪਈ ਆ, ਤੁਸੀਂ ਯੂਜ਼ ਕਰ ਸਕਦੇ ਹੋ। ਸੋ ਉਹਨਾਂ ਨੇ ਸਾਨੂੰ ਜਗ੍ਹਾ ਦਿੱਤੀ ਫ੍ਰੀ ਆਫ ਕੋਸਟ, ਕਹਿੰਦੇ ਤੁਸੀਂ ਆਪਣਾ ਸੈਟਅਪ ਲਗਾਓ, ਜਿੰਨੇ ਦਿਨ ਲਈ ਲਗਾਉਣਾ ਜੀ ਸਦਕੇ ਲਗਾਓ, Khalsa Aid ਲਈ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਤਾਂ ਵੱਡੀ ਗੱਲ ਹੈ, ਦਿਲ ਵਾਲੇ ਦਿੱਲੀ ਵਾਲੇ ਕਹਿੰਦੇ ਸੀਗੇ ਤੇ ਅੱਜ ਦਿੱਲੀ ਦੇ ਲੋਕਾਂ ਨੇ ਵੱਡਾ ਦਿਲ ਦਿਖਾਇਆ। ਕਿਸੇ ਦੇ ਵੱਲੋਂ ਕਲੋਨੀ ਕੱਟੀ ਗਈ ਸੀ, ਹਾਲਾਂਕਿ ਪਲਾਟ ਤਾਂ ਅਜੇ ਕਿਸੇ ਨੇ ਨਹੀਂ ਖਰੀਦੇ ਜਾਂ ਵੇਚੇ ਜਾਂ ਅਜੇ ਤੱਕ ਨਹੀਂ ਕਿਸੇ ਨੇ ਘਰ ਬਣਾਇਆ, ਪਰ Khalsa Aid ਦੇ ਵੱਲੋਂ ਇੱਕ ਬਹੁਤ ਸੋਹਣਾ ਆਲੀਸ਼ਾਨ ਵਿਸ਼ਰਾਮ ਘਰ ਬਣਾ ਦਿੱਤਾ ਹੈ, ਜਿੱਥੇ ਸਾਡੇ ਕਿਸਾਨ ਭਰਾ ਜੋ ਠੰਡ ਦੇ ਵਿੱਚ ਬਾਹਰ ਸੌਂ ਰਹੇ ਸੀਗੇ, ਜਿਨ੍ਹਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਸੀ, ਤਾਂ ਉਹ ਇੱਥੇ ਆ ਕੇ ਹੁਣ ਸੌਂ ਸਕਦੇ ਨੇ। ਇੱਕ ਬਜ਼ੁਰਗ ਇੱਥੇ ਬੈਠੇ ਨੇ। ਬਾਪੂ ਜੀ, ਕੀ ਨਾਂ ਤੁਹਾਡਾ ਜੀ?
ਸਰਦਾਰ ਤਰਸੇਮ ਸਿੰਘ, ਸਰਪੰਚ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਨੰਗਲ ਦਿਆਲ ਸਿੰਘ।
ਕਿੱਥੋਂ ਆਏ ਜੀ? ਅੱਛਾ ਜੀ, ਅੱਜ ਜਿਸ ਤਰੀਕੇ ਦੇ ਅਰੇਂਜਮੈਂਟ Khalsa Aid ਦੇ ਵੱਲੋਂ ਕੀਤੇ ਗਏ ਨੇ, ਕਿੱਦਾਂ ਲੱਗ ਰਿਹਾ? ਇਹ ਮੈਨੂੰ ਲੱਗਦਾ ਪੁਰਾਣਾ ਸਮਾਂ ਯਾਦ ਆ ਗਿਆ ਹੋਊਗਾ ਜਦੋਂ ਬਰਾਤਾਂ ਜਾਂਦੀਆਂ ਸੀ।
ਇਹ ਤੇ ਜੀ ਬਹੁਤ ਇਹਨਾਂ ਦੀ ਮਿਹਰਬਾਨੀ। ਇਹ ਜਿੱਦਣ ਤੋਂ ਵੀ ਮਤਲਬ ਪਹਿਲੇ ਦਿਨ ਤੋਂ ਹੀ ਜਦੋਂ ਤੱਕ ਅਸੀਂ ਆਏ ਹਾਂ, ਇਹਨਾਂ ਨੇ ਦੂਜੇ ਦਿਨ ਹੀ ਆਣ ਕੇ Khalsa Aid ਨੇ ਆਪਣਾ ਮੋਰਚਾ ਸਾਂਭ ਲਿਆ ਔਰ ਗਰਮ ਪਾਣੀ, ਚਾਹ, ਜੋ ਜੋ ਵੀ ਕਿਸਾਨ ਵੀਰਾਂ ਨੂੰ ਲੋੜ ਸੀ, ਇਹ Khalsa Aid ਵਾਲੇ ਜਿਹੜੇ ਨੌਜਵਾਨ ਆ, ਨੌਜਵਾਨ ਬੀਬੀਆਂ, ਇਹਨਾਂ ਪੂਰਾ ਹਰ ਵੇਲੇ ਤਤਪਰ ਰਹਿ ਕੇ ਮਤਲਬ ਜਿਹੜਾ ਸਾਡੀ ਇਹ ਸੰਘਰਸ਼ ਨੂੰ ਜਿਹੜਾ ਨਾ ਦਿਨ ਰਾਤ ਚੁਗਣੇ ਬਣਾਉਣ ਵਾਸਤੇ ਬਹੁਤ ਜ਼ਿਆਦਾ ਹੰਭਲਾ ਮਾਰਿਆ। ਤੇ ਆਹ ਜਿਹੜਾ ਇਹਨਾਂ ਨੇ ਕੰਮ ਕੀਤਾ, ਇਹ ਬਹੁਤ ਹੀ ਸ਼ਲਾਘਾਯੋਗ ਆ ਕਿ ਕੁਝ ਵੀਰ ਜਿਹੜੇ ਸੀ ਜਿਨ੍ਹਾਂ ਦੀਆਂ ਗੱਡੀਆਂ ਵਾਪਸ ਚੱਲ ਗਈਆਂ, ਸਾਡੇ ਨਾਲ ਵੀ ਇਦਾਂ ਹੀ ਆ। ਸਾਡੇ ਅਸੀਂ 50 ਜਣੇ ਆਏ ਸਨ ਤੇ ਉਹਨਾਂ ਚੋਂ 15 ਰਹਿ ਗਏ, 35 ਜਣੇ ਅਸੀਂ ਗੱਡੀ ਤੇ ਵਾਪਸ ਘੱਲਤੇ, ਉਹ ਜ਼ਰੂਰੀ ਕੰਮ ਦਾ ਕਰਕੇ। ਹੁਣ ਸਾਡਾ ਕਮਰਾ ਛੋਟਾ ਵਾ, ਸਾਨੂੰ ਇੱਥੇ ਕੋਈ ਮਤਲਬ ਰਾਹਤ ਮਿਲੇਗੀ ਰਹਿਣ ਵਾਸਤੇ। ਬਹੁਤ ਵਧੀਆ ਕੰਮ ਇਹਨਾਂ ਨੇ ਕੀਤਾ।
ਤਾਂ ਬਿਲਕੁਲ ਕਿਸਾਨ ਵੀ ਸ਼ਲਾਘਾ ਕਰ ਰਹੇ ਨੇ ਇਸ ਕਦਮ ਦੀ। ਕਹਿੰਦੇ ਠੰਡ ਦੇ ਮੌਸਮ 'ਚ ਬਾਹਰ ਪੈਣਾ ਪੈ ਰਿਹਾ ਸੀ ਜਾਂ ਕੁਝ ਕਿਸਾਨਾਂ ਨੂੰ ਵਾਪਸ ਜਾਣਾ ਪੈ ਰਿਹਾ ਸੀ ਜਗ੍ਹਾ ਦੀ ਘਾਟ ਕਰਕੇ, ਪਰ ਇਸ ਵੱਡੀ ਸਮੱਸਿਆ ਨੂੰ Khalsa Aid ਦੇ ਵੱਲੋਂ ਹੁਣ ਖਤਮ ਕਰ ਦਿੱਤਾ ਹੈ। 400 ਕਿਸਾਨਾਂ ਦੇ ਠਹਿਰਨ ਦੇ ਲਈ ਇਹ ਆਲੀਸ਼ਾਨ ਰੈਸਟ ਹਾਊਸ ਕਹਿ ਲਈਏ ਜਾਂ ਵਿਸ਼ਰਾਮ ਘਰ ਕਹਿ ਲਈਏ, ਇਸ ਨੂੰ ਤਿਆਰ ਕਰਕੇ ਸਪੁਰਦ ਕਰ ਦਿੱਤਾ ਹੈ। ਕੈਮਰਾਮੈਨ ਵਰਿੰਦਰ ਮਹਿਰਾ ਦੇ ਨਾਲ ਸੁਖਵਿੰਦਰ ਸਿੰਘ, ਕੁੰਡਲੀ ਬਾਰਡਰ, ਦਿੱਲੀ।